Sidhu Moosewala ਜਿੰਨਾ ਚਿਰ ਜਿਉਂਦਾ ਰਿਹਾ, ਮੂਸੇਵਾਲੇ ਦੀ ਕਲਾਕਾਰੀ ਉਹਦੇ ਜਾਣ ਤੋਂ ਬਾਅਦ ਵੀ ਕਿੰਨੇ ਸਦੀਆਂ ਤੱਕ ਜਿਉਂਦੀ ਰਹਿਣੀ ਹੈ, ਕਿਉਂਕਿ ਜੋ ਕਲਾਕਾਰੀ ਮੂਸੇਵਾਲੇ 'ਚ ਸੀ, ਆਪਣੀ ਗੱਲ ਨੂੰ ਗੀਤਾਂ 'ਚ ਇਸ ਤਰੀਕੇ ਨਾਲ ਪਰੋ ਦੇਣਾ ਕਿ ਸਾਹਮਣੇ ਵਾਲੇ ਨੂੰ ਇੱਕ ਚੰਗਾ ਮੈਸੇਜ ਵੀ ਮਿਲ ਜਾਵੇ ਤੇ ਸਾਹਮਣੇ ਵਾਲੇ ਨੂੰ ਇਹ ਵੀ ਪਤਾ ਲੱਗ ਜੇ ਕਿ ਗੱਲ ਕਿਹਦੇ ਬਾਰੇ ਹੋ ਰਹੀ ਆ। ਤੇ ਮੂਸੇਵਾਲੇ ਨੇ ਪੂਰੀ ਦੁਨੀਆ 'ਚ ਇੱਕ ਜੋ ਸੁਨੇਹਾ ਦਿੱਤਾ, ਉਹ ਕੋਈ ਮਾੜਾ ਸੁਨੇਹਾ ਨਹੀਂ ਦਿੱਤਾ, ਕਿਉਂਕਿ ਨਾ ਤਾਂ ਮੂਸੇਵਾਲੇ ਨੇ ਕੁੜੀਆਂ ਤੇ ਗਾਣੇ ਗਾਏ, ਨਾ ਮੂਸੇਵਾਲੇ ਨੇ ਇਸ ਤਰੀਕੇ ਦੇ ਗਾਣੇ ਗਾਏ ਜੋ ਆਪਾਂ ਆਪਣੀ ਫੈਮਿਲੀ 'ਚ ਬਹਿ ਕੇ ਸੁਣ ਹੀ ਨਹੀਂ ਸਕਦੇ। ਮੂਸੇਵਾਲੇ ਨੇ ਆਪਣੇ ਨਾਲ ਨਾਲ ਜੋ ਆਪਣੇ ਪਰਿਵਾਰ ਦੀ ਪਹਿਚਾਣ ਬਣਾਈ, ਉਹ ਕਿਸੇ ਵੀ ਕਲਾਕਾਰ ਦੇ ਹਿੱਸੇ ਆਈ ਹੀ ਨਹੀਂ। ਇਸੇ ਕਰਕੇ ਅੱਜ ਆਪਾਂ ਸਿੱਧੂ ਮੂਸੇਵਾਲੇ ਦੇ ਨਾਂ ਦੇ ਨਾਲ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਤੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਨੂੰ ਵੀ ਚੰਗੇ ਤਰੀਕੇ ਨਾਲ ਜਾਣਦੇ ਹਾਂ। ਕੁਝ ਕੁ ਸਾਲਾਂ 'ਚ ਇੰਨੀ ਫੇਮਸ ਪਰਸਨੈਲਿਟੀ ਹੋ ਜਾਣਾ ਤੇ ਕੁਝ ਕੁ ਸਾਲਾਂ 'ਚ ਉਹਦਾ ਟੈਲੈਂਟ ਇਸ ਤਰੀਕੇ ਨਾਲ ਪੂਰੀ ਦੁਨੀਆ ਦੇ ਸਿਰ ਚੜ੍ਹ ਬੋਲਿਆ ਕਿ ਕਿੰਨੇ ਹੀ ਉਹਦੇ ਦੁਸ਼ਮਣ ਵੀ ਪੈਦਾ ਹੋ ਗਏ। ਤੇ ਹੁਣ ਐਵੇਂ ਲੱਗਦਾ ਕਿ ਉਹ ਦੁਸ਼ਮਣੀ ਦਾ ਦੌਰ ਸਿੱਧੂ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਵੇਂ ਹੀ ਚੱਲ ਰਿਹਾ, ਕਿਉਂਕਿ ਹੁਣੇ ਸਿੱਧੂ ਮੂਸੇਵਾਲੇ ਦਾ ਜੋ ਬੁੱਤ ਬਣਿਆ ਹੋਇਆ, ਸਿੱਧੂ ਮੂਸੇਵਾਲੇ ਦੇ ਬੁੱਤ ਤੇ ਵੀ Firing ਕੀਤੀ ਗਈ ਹੈ। ਇਹ ਬੜੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਕਿੰਨੇ ਲੋਕ ਉਹ ਤੋਂ ਜਾਂ ਤਾਂ ਖਾਰ ਖਾਂਦੇ ਨੇ ਜਾਂ ਉਹਦੇ ਥਰੂ ਕਿਸੇ ਨੂੰ ਜੇ ਮੈਸੇਜ ਦੇਣਾ ਤਾਂ ਸਭ ਤੋਂ ਵਧੀਆ ਜ਼ਰੀਆ ਹੈ ਕਿ ਸਿੱਧੂ ਮੂਸੇਵਾਲੇ ਦੇ ਥਰੂ ਕਿਸੇ ਨੂੰ ਮੈਸੇਜ ਦਿਓ। ਤੇ ਇਸੇ ਤਰੀਕੇ ਦਾ ਹੁਣ ਜੋ ਨਵਾਂ ਇਨਸੀਡੈਂਟ ਹੋਇਆ, ਉਹ ਆਪਾਂ ਸਭ ਨੂੰ ਪਤਾ ਹੈ ਕਿ ਡੱਬਵਾਲੀ ਪਿੰਡ 'ਚ ਸਿੱਧੂ ਮੂਸੇਵਾਲੇ ਦਾ ਜੋ ਬੁੱਤ ਲੱਗਿਆ ਹੋਇਆ ਸੀ, ਉਸ ਬੁੱਤ ਉੱਤੇ Firing ਕੀਤੀ ਗਈ, ਕਿਉਂਕਿ ਬਾਅਦ 'ਚ ਜੋ ਇੱਕ ਪੋਸਟ ਸਾਹਮਣੇ ਆਈ ਹੈ, ਉਹ ਕਹਿੰਦੇ ਵੀ ਅਸੀਂ ਦਿਗਵਿਜੇ ਚੌਟਾਲਾ ਨੂੰ ਇੱਕ ਮੈਸੇਜ ਦੇਣਾ ਸੀ, ਤੇ ਉਹ ਮੈਸੇਜ ਇਸ ਤੋਂ ਵਧੀਆ ਵਾਇਰਲ ਕਿਵੇਂ ਹੁੰਦਾ ਕਿ ਸਿੱਧੂ ਮੂਸੇਵਾਲੇ ਦੇ ਬੁੱਤ ਤੇ ਗੋਲੀਆਂ ਚਲਾ ਕੇ ਉਹ ਮੈਸੇਜ ਦਿੱਤਾ ਗਿਆ। ਹੁਣ ਇਹ ਆਪਣੀ ਸਮਝ ਤੋਂ ਤਾਂ ਬਾਹਰ ਹੀ ਆ ਕਹਾਣੀ। ਸਿੱਧੂ ਮੂਸੇਵਾਲੇ ਦਾ ਜੋ ਬੁੱਤ ਲੱਗਿਆ ਹੋਇਆ ਡੱਬਵਾਲੀ ਪਿੰਡ 'ਚ, ਉਹ ਜੁਲਾਈ 2022 ਨੂੰ ਉਸ ਪਿੰਡ 'ਚ ਲਾਇਆ ਗਿਆ ਸੀ, ਕਿਉਂਕਿ ਇੱਕ ਸਿੱਧੂ ਮੂਸੇਵਾਲੇ ਦੀ ਜੋ ਯਾਦ ਸੀ ਉਹ ਬਰਕਰਾਰ ਰਹੇ। ਪਰ ਹੁਣ ਇਸ ਤਰੀਕੇ ਨਾਲ ਗੋਲੀਆਂ ਚਲਾ ਕੇ ਪਤਾ ਨਹੀਂ ਲੋਕ ਕੀ ਸਾਬਤ ਕਰਨਾ ਚਾਹੁੰਦੇ ਨੇ। ਤੇ ਸਿੱਧੂ ਮੂਸੇਵਾਲੇ ਨੂੰ ਹੁਣ ਵੀ ਉਹਦੇ ਜਾਣ ਤੋਂ ਬਾਅਦ ਵੀ ਇੱਕ ਮੋਹਰਾ ਬਣਾਇਆ ਜਾ ਰਿਹਾ ਹੈ। ਤੇ ਉਸੇ ਬੁੱਤ ਨਾਲ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਤੇ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਕਿੰਨਿਆਂ ਦੇ ਹੀ ਜਜ਼ਬਾਤ ਜੁੜੇ ਹੋਏ ਨੇ, ਪਰ ਐਵੇਂ ਗੋਲੀਆਂ ਚਲਾ ਕੇ ਇਹ ਲੋਕ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਨੇ। ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਹਨੇਰੇ 'ਚ ਉਸ ਬੁੱਤ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਤੇ ਉਸ ਚੀਜ਼ ਦੀ ਵੀਡੀਓ ਵੀ ਬਣਾਈ ਜਾ ਰਹੀ ਹੈ। ਤੇ ਬਾਪੂ ਬਲਕੌਰ ਨੇ, ਸਿੱਧੂ ਮੂਸੇਵਾਲੇ ਦੇ ਜੋ ਪਿਤਾ ਨੇ, ਉਹਨਾਂ ਨੇ ਹੁਣ ਤੱਕ ਪੁਲਿਸ ਨੂੰ ਕੋਈ ਐਵੇਂ ਲਿਖਤੀ ਰਿਪੋਰਟ ਤਾਂ ਦਿੱਤੀ ਨਹੀਂ, ਪਰ ਜੋ ਵੀ ਚਾਹੁਣ ਵਾਲੇ ਆ, ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਤੇ ਇਨਸਾਨੀਅਤ ਨੂੰ ਚਾਹੁਣ ਵਾਲੇ, ਉਹਨਾਂ ਦਾ ਇਹੀ ਕਹਿਣਾ ਕਿ ਇਹ ਬਹੁਤ ਮਾੜੀ ਗੱਲ ਹੈ, ਘੱਟੋ ਘੱਟ ਹੁਣ ਤਾਂ ਮੂਸੇਵਾਲੇ ਦੇ ਪਰਿਵਾਰ ਨੂੰ ਚੈਨ ਨਾਲ ਜੀਣ ਦਿਓ।
ਅਸਲ ਗੱਲ ਤਾਂ ਇਹ ਸਮਝ ਆਉਂਦੀ ਹੈ ਕਿ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ, ਜੋ ਮੈਂ ਅਕਸਰ ਵੀਡੀਓ 'ਚ ਗੱਲ ਕਰਦਾ ਹੁੰਦਾ, ਜਦੋਂ ਕਿਸੇ ਦੀ ਵੀ ਚੜ੍ਹਾਈ ਹੁੰਦੀ ਹੈ, ਚਾਹੇ ਉਹ ਕੋਈ ਵੀ ਹੋਵੇ, ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਤਾਂ ਪਹਿਲਾਂ ਮੂਹਰੇ ਬੈਠੇ ਹੁੰਦੇ ਆ ਕਿ ਇਹ ਅੱਗੇ ਕਿਵੇਂ ਨਿਕਲ ਗਿਆ ਜਾਂ ਸਾਡੇ ਤੋਂ ਅੱਗੇ ਕਿਵੇਂ ਨਿਕਲ ਗਿਆ। ਤੇ ਸਿੱਧੂ ਮੂਸੇਵਾਲੇ ਨਾਲ ਐਵੇਂ ਦਾ ਕੁਝ ਹੋਣਾ ਤਾਂ ਲਾਜ਼ਮੀ ਲੱਗ ਰਿਹਾ ਸੀ, ਕਿਉਂਕਿ ਕੁਝ ਕੁ ਸਮੇਂ 'ਚ, ਕੁਝ ਕੁ ਸਾਲਾਂ 'ਚ ਇੰਨੀ ਫੇਮਸ ਪਰਸਨੈਲਿਟੀ ਬਣ ਜਾਣਾ, ਇਹ ਸਿਰਫ ਮੂਸੇਵਾਲੇ ਦੇ ਹਿੱਸੇ ਹੀ ਆਇਆ ਸੀ। ਤੇ ਇਸੇ ਕਰਕੇ ਮੂਸੇਵਾਲੇ ਵਰਗੇ ਨਾ ਤਾਂ ਘਰ ਘਰ ਜੰਮਦੇ ਆ ਤੇ ਨਾ ਬਾਰ-ਬਾਰ ਜੰਮਦੇ ਆ। ਹਜ਼ਾਰਾਂ ਚੋਂ ਇੱਕ ਜਾਂ ਲੱਖਾਂ ਚੋਂ ਇੱਕ ਹੀ ਐਵੇਂ ਦੇ ਹੁੰਦੇ ਆ ਸਦੀ 'ਚ, ਜਿਹੜੇ ਸਿੱਧੂ ਮੂਸੇਵਾਲੇ ਵਰਗਾ ਮੁਕਾਮ ਰੱਖਦੇ ਆ। ਕਿਉਂਕਿ ਮੂਸੇਵਾਲੇ ਦੇ ਜਾਣ ਤੋਂ ਬਾਅਦ ਹੁਣ ਵੀ ਮੂਸੇਵਾਲੇ ਦੇ ਗਾਣੇ ਉਸੇ ਤਰੀਕੇ ਨਾਲ ਜਾਂ ਉਸ ਤੋਂ ਵੱਧ ਚੱਲਦੇ ਆ ਜਿਵੇਂ ਸਿੱਧੂ ਮੂਸੇਵਾਲੇ ਦੇ ਹੋਣ ਦੇ ਸਮੇਂ 'ਚ ਸੀਗੇ। ਤੇ ਸਿੱਧੂ ਮੂਸੇਵਾਲੇ ਦੇ ਪਿੰਡ ਮੂਸਾ 'ਚ ਹੁਣ ਵੀ ਇੰਨੀ ਕੁ ਜ਼ਿਆਦਾ ਫੈਨਸ ਦੀ ਰੌਣਕ ਲੱਗੀ ਰਹਿੰਦੀ ਹੈ, ਇੰਨੇ ਕੁ ਜ਼ਿਆਦਾ ਚਾਹਵਾਨ ਉੱਥੇ ਜਾਣਾ ਚਾਹੁੰਦੇ ਆ ਜਿੰਨਾ ਪਹਿਲਾਂ ਦੇ ਟਾਈਮ 'ਚ ਸੀ। ਤੇ ਅਖੀਰ 'ਚ ਸਿੱਧੂ ਮੂਸੇਵਾਲੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਹੁਣ ਉਹਦੇ ਬੁੱਤ ਤੇ Firing ਕਰਨੀ, ਉਹਦੇ ਬੁੱਤ ਤੇ ਗੋਲੀਆਂ ਚਲਾਉਣੀਆਂ, ਇਹ ਕਿੱਡੀ ਸ਼ਰਮ ਵਾਲੀ ਗੱਲ ਹੈ। ਤੇ ਮੂਸੇਵਾਲੇ ਦੇ ਫੈਨਸ ਵਾਸਤੇ ਇਹ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਹੀ ਗੱਲ ਹੈ। ਬਾਕੀ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ, ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਨਵੀਆਂ ਵੀਡੀਓਜ਼ ਦੇਖਣ ਲਈ।